ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਸੱਤਵੇਂ ਯਾਨੀ ਲੋਕ ਸਭਾ ਚੋਣਾਂ ਦੇ ਆਖਰੀ ਪੜਾਅ ਦੇ ਵਿੱਚ ਸੱਤ ਸੂਬਿਆਂ ਦੇ ਅਤੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਦੀਆਂ ਕੁੱਲ 57 ਲੋਕ ਸਭਾ ਸੀਟਾਂ ਤੇ 1 ਜੂਨ ਯਾਨੀ ਕਿ ਅੱਜ VOTING ਹੋਈ। ਇਸ VOTING ਦਾ ਨਤੀਜਾ 4 ਜੂਨ ਨੂੰ ਆਵੇਗਾ। ਇਸ ਪੜਾਅ ਦੇ ਵਿੱਚ ਬਿਹਾਰ, ਚੰਡੀਗੜ੍ਹ, ਹਿਮਾਚਲ ਪ੍ਰਦੇਸ਼, ਝਾਰਖੰਡ, ਉੜੀਸਾ, punjab, ਉੱਤਰ ਪ੍ਰਦੇਸ਼ ਅਤੇ ਪੱਛਮੀ ਬੰਗਾਲ ਦੇ ਵਿੱਚ VOTING ਹੋਈ ਹੈ। VOTING ਦੇ ਇਸ ਪੜਾਅ ਦੇ ਨਾਲ 19 ਅਪ੍ਰੈਲ ਤੋਂ ਸ਼ੁਰੂ ਹੋਈਆਂ ਚੋਣਾਂ ਦੇ ਸਾਰੇ ਪੜਾਅ ਲਈ VOTING ਮੁਕੰਮਲ ਹੋ ਗਈ ਹੈ। ਲੋਕ ਸਭਾ ਚੋਣਾਂ ਦੇ ਲਈ VOTING ਕਰਨ ਵਾਲਿਆਂ ਦਾ ਇਸ ਵਾਰ ਉਤਸ਼ਾਹ ਵੇਖਦੇ ਹੀ ਬਣਦਾ ਸੀ। 7 ਵਜੇ VOTING centre ਖੁੱਲਣ ਤੋਂ ਪਹਿਲਾਂ ਹੀ ਲੋਕ ਲੰਬੀਆਂ-ਲੰਬੀਆਂ ਕਤਾਰਾਂ ਦੇ ਵਿੱਚ ਲੱਗੇ ਹੋਏ ਨਜ਼ਰ ਆ ਰਹੇ ਸਨ। ਉੱਥੇ ਹੀ ਕਈ ਪੋਲਿੰਗ ਬੂਥਾਂ ਉੱਤੇ ਭਾਈਚਾਰਕ ਸਾਂਝ ਵੀ ਵਿਖਾਈ ਦਿੱਤੀ ਗਈ, ਕਿਉਂਕਿ ਇੱਕ ਹੀ ਟੈਂਟ ਦੇ ਥੱਲੇ ਸਾਰੇ ਉਮੀਦਵਾਰਾਂ ਵੱਲੋਂ ਆਪਣੇ ਪੋਲਿੰਗ ਬੂਥ ਲਗਾਏ ਹੋਏ ਸਨ। ਭਾਵੇਂ ਗਰਮੀ ਵੀ ਕਾਫੀ ਹੋ ਗਈ ਸੀ, ਪਰ ਫਿਰ ਵੀ ਦੁਪਹਿਰ ਦੇ ਸਮੇਂ VOTING ਦਾ ਥੋੜਾ ਸਿਲਸਿਲਾ ਘੱਟ ਹੋਇਆ, ਪਰ ਜਿਵੇਂ ਹੀ 4:30 ਵਜੇ ਦਾ ਸਮਾਂ ਹੋਇਆ ਤਾਂ ਇੱਕ ਵਾਰ ਫਿਰ ਤੋਂ VOTING ਸੈਂਟਰਾਂ ਉੱਤੇ ਲੰਬੀਆਂ-ਲੰਬੀਆਂ ਕਤਾਰਾਂ ਵੇਖਣ ਨੂੰ ਮਿਲਣੀਆਂ ਸ਼ੁਰੂ ਹੋ ਗਈਆਂ। ਬਜ਼ੁਰਗਾਂ ਅਤੇ ਅਨਫਿਟ ਵਿਅਕਤੀਆਂ ਦੇ ਲਈ ਖਾਸ ਉਚੇਚੇ ਤੌਰ ਤੇ ਪ੍ਰਬੰਧ ਕੀਤੇ ਗਏ ਸਨ। ਪ੍ਰਸ਼ਾਸਨ ਵੱਲੋਂ ਸਾਰੇ ਪੁਖਤਾ ਇੰਤਜ਼ਾਮ ਕੀਤੇ ਹੋਏ ਸਨ। ਕਿਸੇ ਵੀ ਪੋਲਿੰਗ ਸਟੇਸ਼ਨ ਤੇ ਲੜਾਈ ਝਗੜੇ ਦੀ ਫਿਲਹਾਲ ਕੋਈ ਖਬਰ ਨਹੀਂ ਹੈ। ਸ਼੍ਰੀ anandpursahib ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।